ਪੁਰਾਣੇ ਬੰਦੇ ਤਾਂ ਸਾਰੇ ਜਾਣਦੇ ਹੋਣਗੇ ਤੁਹਾਡੇ ਦਾਦੇ ਨੂੰ, ਹਨਾ?
ਕੋਈ ਮਹਾਰਾਜ ਵਾਲਾ ਹੁੰਦਾ, ਮੱਘਰ ਸਿੰਘ ਪੁਲਸੀਆ ਹੁੰਦਾ, ਧੰਨਾ ਹੁੰਦਾ, ਉਹ ਵੀ ਆ ਬਾਦਲ ਬੂਦਲ ਕੇ ਜੀ ਸਾਰੇ ਐਂ ਕਹਿੰਦੇ ਹੁੰਦੇ ਵੀ ਮਿੰਨਤਾਂ ਕਰਦੇ ਹੁੰਦੇ ਵੀ ਸਾਨੂੰ ਇੱਕ ਆਂਡੇ ਹੀ ਦੇ ਦਿਓ, ਨਹੀਂ ਕਬੂਤਰ ਦੇਣਾ, ਆਂਡੇ ਹੀ ਮੰਗਦੇ ਹੁੰਦੇ ਜਾਂ ਫਿਰ ਕਢਾ ਲਾਂਗੇ ਬੱਚੇ।
ਹਾਂ। ਠੀਕ ਹੈ।
ਪਰ ਸਾਡੇ ਬੁੜੇ ਨੇ ਅੱਜ ਤੱਕ ਮਤਲਬ ਜਿੰਨੇ ਉਹਨੇ ਰੱਖੇ, ਉਹਨੇ ਵੇਚਿਆ ਨਹੀਂ ਸੀ ਕਿਤੇ ਕਬੂਤਰ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਪਣੀ ਅੱਜ ਦੀ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਤੁਹਾਨੂੰ ਮੈਂ ਆਪਦੇ ਪਿੰਡ ਦੀ ਵੀਡੀਓ ਦਿਖਾਉਣਾਗਾ, ਕਿਉਂਕਿ ਸਾਡੇ ਪਿੰਡ ਦਾ ਕਬੂਤਰਾਂ ਦੇ ਵਿੱਚ ਨਾਂ ਵੀ ਬਹੁਤ ਚੱਲਿਆਗਾ। ਬਾਬੇ ਮੁਖਤਿਆਰ ਵਰਗੇ ਹੋਰ ਜਿਹੜੇ ਪੁਰਾਣੇ ਖਿਡਾਰੀ ਨੇ, ਉਹ ਸਾਰੇ ਆਹ ਬੰਦਿਆਂ ਨੂੰ ਜਾਣਦੇ ਸੀਗੇ। ਤੇ ਬਾਈ ਦਾ ਨਾਂ ਭੋਲਾ ਗਾ, ਸਾਡੇ ਪਿੰਡ ਦਾ, ਤੇ ਸ਼ੌਂਕ ਇਹਨਾਂ ਦਾ ਬਹੁਤ ਪੁਰਾਣਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਕਿੰਨਾ ਕੁ ਪੁਰਾਣਾ ਸ਼ੌਂਕ ਆ ਕਬੂਤਰਾਂ ਦਾ?
ਮੈਨੂੰ ਤਾਂ ਜੀ ਘੱਟੋ ਘੱਟ 25-30 ਸਾਲ ਹੋ ਗਏ।
25-30 ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਉਡਾਉਣ ਲੱਗੇ ਕਬੂਤਰ ਜਾਂ ਉੱਥੋਂ ਪਹਿਲਾਂ ਵੀ ਉਡਾਉਂਦੇ ਸੀਗੇ?
ਪਹਿਲਾਂ ਤਾਂ ਜੀ ਮੇਰਾ ਦਾਦਾ ਉਡਾਉਂਦਾ ਹੁੰਦਾ। ਹੌਲੀ ਹੌਲੀ ਫਿਰ ਸਾਰਿਆਂ ਨੂੰ ਸ਼ੌਂਕ ਪੈਂਦਾ ਗਿਆ। ਜਿਉਂ ਜਿਉਂ ਅਸੀਂ ਜਵਾਨ ਹੋਏ ਤਾਂ ਅਸੀਂ ਲੱਗ ਗਏ ਇਹਨਾਂ ਕੰਮਾਂ 'ਚ।
ਹਾਂ।
ਤੇ ਘੱਟੋ ਘੱਟ 15 ਸਾਲ ਪੂਰਾ ਅਸੀਂ ਉਹ ਕਰ ਰੱਖਿਆ ਇਹਦਾ ਸ਼ੌਂਕ।
ਠੀਕ ਹੈ। ਤੁਹਾਡੇ ਦਾਦੇ ਦਾ ਕੀ ਨਾਂ ਸੀ ਜੀ?
ਦਾਦੇ ਦਾ ਨਾਮ ਸੀ ਜੰਗ ਸਿੰਘ।
ਜੰਗ ਸਿੰਘ?
ਹਾਂਜੀ।
ਠੀਕ ਹੈ।
ਭੈਣੀ ਜੱਸਾ।
ਭੈਣੀ ਜੱਸਾ।
ਉਸ ਟਾਈਮ ਦੇ ਵਿੱਚ ਜਦੋਂ ਵੀ ਸਾਡਾ ਦਾਦਾ ਬਾਜ਼ੀਆਂ ਤੇ ਜਾਂਦਾ, ਤਾਂ ਲੋਕ ਕਹਿੰਦੇ ਵੀ ਭੈਣੀ ਵਾਲੇ ਆ ਗਏ, ਹੁਣ ਕਿੱਥੇ ਬਾਜ਼ੀ ਭਾਲ ਦੋ ਤੁਸੀਂ।
ਅੱਛਾ।
ਜਾਣੀ ਇੰਨਾ ਦਬਸ ਹੁੰਦਾ ਸੀ, ਦੇਖ ਕੇ ਸਾਡੇ ਮਤਲਬ ਪਿੰਡ ਵਾਲਿਆਂ ਨੂੰ ਕਹਿੰਦੇ ਵੀ ਭੈਣੀ ਵਾਲੇ ਆ ਗਏ, ਬਸ ਵੀ ਹੁਣ ਤਾਂ ਬਹਿ ਜਾਓ ਬਸ ਟੇਕ ਕੇ, ਇਹ ਨਹੀਂ ਦਿੰਦੇ ਕਿਸੇ ਨੂੰ ਬਾਜ਼ੀ।
ਅੱਛਾ।
ਹਾਂ।
ਇੰਨੀਆਂ ਬਾਜ਼ੀਆਂ ਜਿੱਤੀਆਂ ਨੇ, ਹੈਂ?
ਹਾਂ।
ਪਹਿਲਾਂ।
ਮਤਲਬ ਕਿ ਰਾਤ ਦੇ ਦੀਵੇ ਲਾ ਕੇ ਰਾਤ ਨੂੰ ਕਬੂਤਰ ਲਾਹੁੰਦੇ ਹੁੰਦੇ ਬਾਜ਼ੀਆਂ ਤੋਂ।
ਅੱਛਾ।
ਇੰਨੇ ਮਤਲਬ ਉੱਡਦੇ ਹੁੰਦੇ ਕਬੂਤਰ ਸਾਡੇ।
ਠੀਕ ਹੈ, ਵੀ ਰਾਤ ਕਰ ਦਿੰਦੇ ਸੀ।
ਹਾਂ।
ਕਿਹੜੇ ਕਬੂਤਰ ਹੁੰਦੇ ਸੀ, ਕਿਹੜੀ ਨਸਲ ਹੁੰਦੀ ਸੀ ਤੁਹਾਡੇ ਲਵੇ?
ਸਾਡੇ ਕੋਲੇ ਤਾਂ ਮਤਲਬ ਇੰਨਾ ਤਾਂ ਪਤਾ ਨਹੀਂ, ਵੀ ਪੁਰਾਣੇ ਕਬੂਤਰ ਹੇੜੀਕਿਆਂ ਤੋਂ ਆਏ ਹੋਏ ਸੀ ਸਾਡੇ, ਹੇੜੀਕੇ ਪਿੰਡ ਸੀਗਾ।
ਹੇੜੀਕੇ?
ਹਾਂ।
ਅੱਛਾ, ਉੱਥੋਂ ਆਏ ਹੋਏ ਸੀ।
ਹਾਂ, ਚਿੱਟੇ ਕਬੂਤਰ ਹੁੰਦੇ ਕਾਲੀਆਂ ਅੱਖਾਂ ਦੇ।
ਜਿਵੇਂ ਆਹ ਕਬੂਤਰ ਨੇ, ਇਹੋ ਜਿਹੇ ਹੁੰਦੇ ਸੀਗੇ?
ਇਹੋ ਜਿਹੇ ਵੀ ਸੀ, ਚਿੱਟੇ ਵੀ ਸੀ, ਰਲਵੇਂ ਜਿਹੇ ਮਤਲਬ ਚੱਲਦੇ ਸੀ ਉਹ।
ਅੱਛਾ, ਰਲਵੇਂ ਜਿਹੇ ਚੱਲਦੇ।
ਹਾਂ।
ਤੇ ਅੱਛਾ, ਉਦੋਂ ਫਿਰ ਆਪਣੇ ਪਿੰਡ ਦਾ ਪੂਰਾ ਦਬਦਬਾ ਹੁੰਦਾ ਸੀ, ਹੈਂ?
ਪੂਰਾ ਜੀ ਪੂਰਾ।
ਤੇ ਫਿਰ ਪੁਰਾਣੇ ਬੰਦੇ ਤਾਂ ਸਾਰੇ ਜਾਣਦੇ ਹੋਣਗੇ ਤੁਹਾਡੇ ਦਾਦੇ ਨੂੰ, ਹਨਾ?
ਕੋਈ ਮਹਾਰਾਜ ਵਾਲਾ ਹੁੰਦਾ, ਮੱਘਰ ਸਿੰਘ ਪੁਲਸੀਆ ਹੁੰਦਾ।
ਹਾਂ।
ਉਹ ਵੀ ਉਦੋਂ ਸਾਡੇ ਦਾਦੇ ਹੋਰਾਂ ਦੇ ਨਾਲ ਹੀ ਚੱਲਦੇ ਹੁੰਦੇ।
ਠੀਕ ਆ, ਧੰਨੇ ਬਾਬੇ ਵਰਗੇ ਜਾਣਦੇ ਸੀ।
ਧੰਨਾ ਹੁੰਦਾ, ਉਹ ਵੀ ਆ ਬਾਦਲ ਬੂਦਲ ਕੇ ਜੀ ਸਾਰੇ ਐਂ ਕਹਿੰਦੇ ਹੁੰਦੇ ਵੀ ਮਿੰਨਤਾਂ ਕਰਦੇ ਹੁੰਦੇ ਵੀ ਸਾਨੂੰ ਇੱਕ ਆਂਡੇ ਹੀ ਦੇ ਦਿਓ, ਨਹੀਂ ਕਬੂਤਰ ਦੇਣਾ, ਆਂਡੇ ਹੀ ਮੰਗਦੇ ਹੁੰਦੇ।
ਅੱਛਾ।
ਵੀ ਅਸੀਂ ਆਪੇ ਕਢਾ ਲਾਂਗੇ ਬੱਚੇ।
ਠੀਕ ਹੈ।
ਪਰ ਸਾਡੇ ਬੁੜੇ ਨੇ ਅੱਜ ਤੱਕ ਮਤਲਬ ਜਿੰਨੇ ਉਹਨੇ ਰੱਖੇ, ਉਹਨੇ ਵੇਚਿਆ ਨਹੀਂ ਸੀ ਕਿਤੇ ਕਬੂਤਰ।
ਕਿਤੇ ਨਹੀਂ ਵੇਚੇ ਜੀ?
ਨਾ। ਸ਼ੌਂਕ ਵਜੋਂ ਜੇ ਕੋਈ ਲਿਹਾਜ਼ ਵਾਲਾ ਹੁੰਦਾ ਤਾਂ ਇੱਕ ਅੱਧਾ ਬੱਚਾ ਉਹ ਦੇ ਦਿੰਦਾ, ਤੇ ਪਰ ਊਂ ਵੇਚੇ ਨਹੀਂ ਸੀ ਕਿਤੇ, ਪੈਸਾ ਨਹੀਂ ਸੀ ਲਿਆ।
ਅੱਛਾ, ਇੱਕ ਤੁਸੀਂ ਉਹ ਗੱਲ ਕਹਿੰਦੇ ਸੀਗੇ, ਕਹਿੰਦੇ ਜੇ ਵੀ 12 ਦਾ ਟਾਈਮ ਟੱਪ ਗਿਆ ਤੇ ਫੇਰ ਤਾਂ ਬਸ ਸਾਰੇ ਕਹਿ ਦਿੰਦੇ ਸੀ ਵੀ ਬਹਿ ਜਾਓ, ਹਨਾ?
ਹਾਂ, ਫੇਰ ਇਹ ਪੱਕਾ ਸੀ ਅਸੂਲ ਵੀ 12 ਕੁ ਵਜੇ ਤੱਕ ਪਿੰਡੋਂ ਬਾਹਰ ਹੋ ਜਾਂਦੇ ਸੀ ਕਬੂਤਰ, ਜਿਹੜੀ ਭੈੜ ਸੀ ਉਹਨਾਂ 'ਚ।
ਠੀਕ ਹੈ।
ਤੇ ਜੇ 12 ਵਜੇ ਤੱਕ ਰਹਿ ਗਏ, ਫੇਰ ਤਾਰੇ ਚਾੜ੍ਹ ਦਿੰਦੇ ਸੀ, ਫੇਰ ਨਹੀਂ ਸੀ।
ਠੀਕ ਆ, ਬਸ ਇੱਕ ਖਾਮੀ ਸੀ ਵੀ ਜੇ 12 ਵਜੇ ਤੋਂ ਪਹਿਲਾਂ ਤੁਰ ਜਾਂਦੇ ਸੀ ਪਿੰਡ ਚੋਂ।
ਹਾਂ।
ਠੀਕ ਹੈ, ਨਹੀਂ ਦੀ ਨਹੀਂ।
ਫੇਰ ਤਾਂ ਉਦੋਂ ਬਾਅਦ ਤਾਂ ਫੇਰ ਬਹਿ ਜਾਂਦੇ ਸੀ ਮੌਜਾਂ ਨਾਲ ਚਾਦਰੇ ਵਿਛਾ ਕੇ ਵੀ ਹੁਣ ਤਾਂ ਖੜੇ ਨੇ ਕੱਲਿਆਂ ਦੇ।
ਹੂੰ। ਅੱਛਾ, ਫਿਰ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕੀ ਕਰਦੇ ਸੀ, ਉਹਨਾਂ ਦੀ ਕੀ ਉਹ ਪਾਉਂਦੇ ਸੀ ਉਹਨਾਂ ਨੂੰ?
<laughs> ਸਾਂਭ ਤਾਂ ਬਸ ਜੀ ਬਦਾਮ, ਜ਼ਿਆਦਾਤਰ ਤਾਂ ਬਦਾਮ ਹੀ, ਸਰ੍ਹੋਂ ਪਾਉਂਦੇ ਸੀ ਭਿਉਂ ਕੇ ਆਥਣੇ ਤੜਕੇ ਪਾ ਦਿੰਦੇ ਸੀ।
ਹੂੰ। ਅੱਛਾ।
ਬਦਾਮ ਅਤੇ ਮਗਜ਼, ਬਾਕੀ ਦਵਾਈਆਂ ਬਣਾਈਆਂ ਹੁੰਦੀਆਂ ਸੀ, ਗੋਲੀਆਂ, ਠੰਡਾ ਪਾਣੀ ਬਣਾਇਆ ਬਣਾਇਆ ਹੁੰਦਾ ਸੀ।
ਹੂੰ। ਆ ਪਾਣੀ ਪੂਣੀ ਵਗੈਰਾ ਹਨਾ, ਇਹੋ ਜਿਹਾ ਕੁਛ। ਹੂੰ।
ਹਾਂ, ਪਰ ਉਸ ਟਾਈਮ ਦੇ ਵਿੱਚ ਜਿਹੜੇ ਗੋਲੀਆਂ ਬਣਾਉਂਦੇ ਸੀ ਨਾ, ਪਤਾ ਹੁੰਦਾ ਸੀ ਵੀ ਇੰਨੇ ਕੁ ਵਜੇ ਅਸਰ ਕਰੂ।
ਹੂੰ। ਹੂੰ।
ਬਸ ਫਿਰ ਉਹ ਜਾਨਵਰ ਐਂ ਦੱਸ ਦਿੰਦਾ ਸੀ ਹਾਂ ਵੀ ਮੇਰੇ ਹੁਣ ਨਸ਼ਾ ਖੁੱਲ੍ਹ ਗਿਆ ਅੰਦਰ।
ਠੀਕ ਹੈ।
ਬਸ ਫਿਰ ਤਾਂ ਇਹ ਮੰਨ ਲਓ ਵੀ ਫਿਰ ਤਾਰਿਆਂ ਵਾਂਗੂ ਅਸੀਂ ਖੜ੍ਹ ਜਾਂਦੇ। ਜਾਣੀ ਜਦੋਂ ਛੱਡਦੇ ਨੇ ਨਾ ਪਹਿਲਾਂ ਕਬੂਤਰ, ਜਿੱਥੋਂ ਸੂਰਜ ਚੜ੍ਹਦਾ ਇੱਧਰਲੀ ਸਾਈਡ ਤੁਰਦੇ ਉਹ।
ਹੂੰ। ਅੱਛਾ, ਆਏ ਨੂੰ ਚੜ੍ਹਦੇ ਕਿ ਨਹੀਂ ਉੱਡਦੇ?
ਹਾਂ, ਸੂਰਜ ਦੀ ਭਾਲ। ਜਿਉਂ ਜਿਉਂ ਸੂਰਜ ਛਿਪਦੇ ਜਾਂਦਾ ਤਾਂ ਛਿਪਦੇ ਬਣੀ ਐ ਸੂਰਜ ਦੇ ਥੱਲੇ ਤੁਰੇ ਹੁੰਦੇ।
ਹਾਂ। ਅੱਛਾ।
ਬਸ ਆਥਣੇ ਫਿਰ ਦੇਖਦੇ ਵੀ ਆਹ ਹੁਣ ਛਿਪਦਾ ਪਾਸਾ ਆ ਗਿਆ ਵੀ ਇੱਧਰ ਹੀ ਹੋਊ ਕਬੂਤਰ ਆਪਣਾ, ਉੱਥੇ ਨਿਗਾਹ ਮਾਰਦੇ ਫਿਰ।
ਠੀਕ ਹੈ। ਹੂੰ।
ਕਈ ਵਾਰੀ ਤਾਂ ਮਤਲਬ ਸਾਰੀ ਦਿਹਾੜੀ ਉੱਪਰ ਇੰਨੇ ਉੱਚੇ ਜਾਂਦੇ, ਬੈਠਣ ਵੇਲੇ ਪਤਾ ਲੱਗਦਾ ਵੀ ਹੁਣ ਆਏ ਨੇ ਥੱਲੇ ਇੰਨੇ ਇੰਨੇ ਉੱਚੇ।
ਅੱਛਾ, ਇੰਨੇ ਉੱਚੇ ਲੰਘ ਜਾਂਦੇ ਸੀ। ਠੀਕ ਹੈ।
ਉਦੋਂ ਖੈਰ ਨਿਗਾਹ ਬਹੁਤ ਸੀ ਉਦੋਂ, ਬਹੁਤ ਜਾਣੇ ਨਾਲ ਇੱਥੇ ਹੁੰਦੇ ਜਿਹੜੇ ਬਹੁਤ ਪੁਰਾਣੇ ਯਾਰ ਦੋਸਤ ਸੀ ਉਹਦੇ ਦੇ, ਨਿਗਾਹ ਰੱਖਦੇ ਸੀ ਪੂਰੀ।
ਹੂੰ। ਅੱਛਾ। ਠੀਕ ਹੈ, ਠੀਕ ਹੈ, ਠੀਕ।
ਹਾਂ ਹਾਂ,
ਤੇ ਬਾਈ ਆਪਣੇ ਪਿੰਡ 'ਚ ਜਿਹੜੇ ਪੁਰਾਣੇ ਬੰਦੇ ਕਬੂਤਰਬਾਜ਼ ਸੀ, ਉਹ ਹੋਰ ਕਿਹੜੇ ਕਿਹੜੇ ਸੀਗੇ? ਇੱਕ ਤਾਂ ਤੁਹਾਡਾ ਦਾਦਾ ਹੋ ਗਿਆ ਨਾ।
ਹਾਂਜੀ ਹਾਂਜੀ।
ਠੀਕ ਹੈ।
ਇੱਕ ਹੁੰਦਾ ਸੀਗਾ ਛਿੰਦਰ ਸੂਬੇਦਾਰਾਂ ਦਾ, ਅਤੇ ਇੱਕ ਇਹ ਜਸਵੰਤ ਹੁੰਦਾ
ਹੂੰ। ਹਾਂ। ਜਸਵੰਤ ਕਿਹੜਾ?
ਹੌਲਦਾਰਾਂ ਦਾ।
ਅੱਛਾ, ਹੌਲਦਾਰਾਂ ਦਾ।
ਅਤੇ ਬਾਕੀ ਪਿੰਡ ਦੇ ਬੰਦੇ ਆਮ, ਮਤਲਬ ਜਿਵੇਂ ਯੂਪੀ ਮੈਂਬਰ ਹੋ ਗਿਆ, ਹੇਬੂ ਬੁੜਾ ਹੋ ਗਿਆ, ਜਾਣੀ ਇਹ ਉਦੋਂ ਸ਼ੌਂਕ ਹੁੰਦੇ ਸਾਰੇ ਨਾਲ ਹੀ ਜਾਂਦੇ।
ਹੂੰ। ਹੂੰ।
ਬੂਰੀ ਢੀਕਾ ਕੀ ਹੋਰ ਨੰਜੋ ਰਾਜੇ ਕੇ ਭੱਗੇ ਵਰਗੇ ਹੁੰਦੇ।
ਹੂੰ। ਹੂੰ। ਜਿਵੇਂ ਹੁਣ ਅਸੀਂ ਆ ਜਾਂਦੇ ਹਾਂ ਕਬੂਤਰ ਦੇਖਣ ਨਾ, ਐ ਆ ਜਾਂਦੇ ਆ ਇਹ।
ਹਾਂ, ਨਾ ਫਿਰ ਜਾਂਦੇ ਸੀ ਉਹ ਨਾਲ ਵੀ ਬਾਜੀ ਜਿੱਤ ਕੇ ਲਿਆਵਾਂਗੇ, ਵੀ ਇੰਨਾ ਮਤਲਬ ਉੜਦੇ ਨੇ ਜਾਨਵਰ।
ਇਹ ਨਾਲ ਵੀ ਜਾਂਦੇ ਬਾਜ਼ੀਆਂ ਦੇ। ਠੀਕ ਹੈ। ਹੂੰ, ਸ਼ੌਂਕ ਜ਼ਿਆਦਾ ਸੀ ਉਹਨਾਂ ਨੂੰ।
ਹਾਂ, ਅਤੇ ਬਹੁਤ ਵਧੀਆ ਜਾਣੀ ਜਾਨਵਰ ਸੀਗੇ ਉਦੋਂ।
ਠੀਕ ਹੈ, ਠੀਕ ਹੈ। ਹੂੰ ਹੂੰ ਹੂੰ।
ਜਾਣੀ ਹੁਣ ਉਹ ਤਾਂ ਬਦਲ ਗਿਆ, ਹੁਣ ਤਾਂ ਸਾਰੇ ਖਿਡਾਰੀ ਬਣੇ ਫਿਰਦੇ ਨੇ।
ਠੀਕ ਹੈ। ਜਿਵੇਂ ਜੀ ਤੁਹਾਨੂੰ ਇੰਨਾ ਤਜਰਬਾ ਹਨਾ ਵੀ ਤੁਹਾਡਾ ਬਜ਼ੁਰਗ ਵੀ ਇਹ ਕੰਮ ਕਰਦਾ ਸੀਗਾ, ਕਬੂਤਰਾਂ ਦਾ ਸ਼ੌਂਕ ਸੀ ਹਨਾ, ਤੁਹਾਨੂੰ ਵੀ ਆ, ਤਾਂ ਜੇ ਪਿਓਰ ਦੇਖਣਾ ਹੋਵੇ ਕਬੂਤਰ, ਕੀ ਨਿਸ਼ਾਨੀਆਂ ਹੁੰਦੀਆਂ ਨੇ ਜੀ ਕਬੂਤਰ ਦੀਆਂ?
ਹਾਂ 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 ਹਾਂ, ਇਹ ਤਾਂ ਅੱਡੋ ਅੱਡੀ ਨਿਸ਼ਾਨੀਆਂ ਨੇ। ਹਾਂ ਹਾਂ, ਬੈਠੇ ਤਾਂ ਹੁਣ ਇੱਕੋ ਜਿਹੇ ਹੁੰਦੇ ਨੇ ਸਾਰੇ ਹੀ, ਲੱਗਦੇ ਹੁੰਦੇ ਆ ਵੀ ਇਹ ਵਧੀਆ ਆ ਵੀ, ਪਰ ਉਹ ਚੀਜ਼ਾਂ ਦੇ ਫਰਕ ਸੀਗਾ।
ਅੱਛਾ, ਨਸਲਾਂ ਦੀਆਂ। ਠੀਕ ਹੈ। ਹੂੰ। ਨਾ ਇਹ ਪਤਾ ਲੱਗ ਜਾਂਦਾ ਵੀ ਆ ਜ਼ਿਆਦਾ ਉੱਡੂ।
ਉੱਡੂ ਤਾਂ ਹੁਣ ਰੱਬ ਜਾਣਦਾ, ਤਾਂ ਉੱਡੇ ਤੋਂ ਹੀ ਜਾਣਦਾ। ਕਈ ਵਾਰੀ ਨਾ ਮਤਲਬ ਕਬੂਤਰ ਚੰਗਾ ਹੁੰਦਾ ਉਦੋਂ ਟੈਲੀਵਿਜ਼ਨ ਹੁੰਦੇ, ਜੇ ਕੇਰਾਂ ਟੈਲੀਵਿਜ਼ਨ 'ਤੇ ਬਹਿ ਜਾਂਦਾ ਕਬੂਤਰ ਤਾਂ ਮੇਰੇ ਹਾਲੇ ਖੜੇ ਨਹੀਂ ਛੱਡਦੇ ਟੈਲੀਵਿਜ਼ਨਾਂ ਵਾਲੇ।
ਹਾਂ। ਹੂੰ। ਅੱਛਾ।
ਬਸ ਇਹ ਮਤਲਬ ਘਾਟ ਹੈ ਉਹਦੇ 'ਚ, ਜੋ ਕੇਰਾਂ ਪੈਰ ਲੱਗਾ TV 'ਤੇ, ਬਸ ਮੁੜ ਕੇ ਤਾਂ ਫਿਰ ਉਹਨੇ ਬੈਠਣਾ ਹੀ ਬੈਠਣਾ। ਹਾਂ, ਵੀ ਉਦੋਂ ਚੱਲੇ ਦੀ TV।
ਉਦੋਂ ਕਿੰਨੇ ਕਿੰਨੇ ਦਾ ਮੁੱਢ ਹੁੰਦਾ ਸੀ?
ਉਦੋਂ ਤਾਂ 100-200 ਦਾ ਹੁੰਦਾ ਸੀ ਉਸ ਟਾਈਮ ਦੇ ਵਿੱਚ।
ਅੱਛਾ। ਤੇ ਜਿਹੜਾ ਕਬੂਤਰ ਜਿੱਤਦਾ ਸੀ ਫਿਰ ਕਿੰਨੇ ਕੁ ਰੁਪਈਏ ਆ ਜਾਂਦੇ ਸੀ ਉਹਨੂੰ?
ਉਹ ਕਬੂਤਰਾਂ ਦੇ ਹਿਸਾਬ ਨਾਲ ਜਿੰਨੇ ਹੁੰਦੇ ਸੀ, ਹਾਂ, ਉਨੀ ਫੀਸ ਭਰਾਉਂਦੇ ਸੀ।
ਅੱਛਾ। ਵੀ ਜਿਵੇਂ ਹੁਣ ਅੱਜ ਕੱਲ੍ਹ ਤਾਂ ਬਾਜ਼ੀਆਂ ਦੇ ਟਰੈਕਟਰ, ਜੀਪਾਂ ਹਨਾ।
ਹੁਣ ਤਾਂ ਬੜਾ ਵੱਡਾ ਕੰਮ ਹੈ ਨਾ।
ਉਦੋਂ ਐਡਾ ਨਹੀਂ ਹੁੰਦਾ ਸੀ?
ਉਹ ਤਾਂ ਕੋਈ ਨਾ ਕੋਈ ਜੇ ਬਾਹਲਾ ਕਰਦਾ ਸੀ, ਕੋਈ ਟਾਈਮ ਪੀਸ ਨਾਮ ਦਾ ਰੱਖਦਾ ਸੀ ਬਸ।
Time piece?
ਹਾਂ।
ਟਾਈਮ ਪੀਸ ਐ ਹੋ ਜਾਂਦਾ ਸੀ ਵੀ ਟਾਈਮ ਪੀਸ ਜਿੱਤੇ ਫਿਰ।
ਹਾਂ।
ਠੀਕ ਹੈ, ਵੀ ਉਦੋਂ ਸ਼ੌਂਕ ਜ਼ਿਆਦਾ ਸੀਗਾ।
ਹਾਂ।
ਵੀ ਨਾਮ ਘੱਟ ਸੀ, ਹੈਂ?
ਹਾਂ, ਨਾਮ ਘੱਟ, ਉਦੋਂ ਪੈਸਾ ਵੀ ਘੱਟ ਬਣਦਾ ਸੀ।
ਅੱਛਾ, ਪੈਸਾ ਵੀ ਘੱਟ ਬਣਦਾ ਸੀ।
ਹਾਂ, ਉਦੋਂ ਤੁਸੀਂ ਐ ਮੰਨ ਕੇ ਚੱਲੋ ਜੇ ਆਮ ਦਿਹਾੜੀ ਚੱਲਦੀ ਤੇ ਤਾਂ 15-20 ਰੁਪਏ ਦਿਹਾੜੀ ਹੁੰਦੀ।
ਅੱਛਾ।
ਜਿਹੜੀ ਅੱਜ 500-700 ਰੁਪਿਆ ਲੈਂਦਾ ਕੋਈ। ਯਾਨੀ ਉਸ ਹਿਸਾਬ ਨਾਲ ਉਦੋਂ ਰੱਖਿਆ ਹੁੰਦਾ ਸੀਗਾ।